ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਭਾਵੇਂ ਬਹੁਤ ਤਰ੍ਹਾਂ ਦੇ ਰੌਲੇ ਪੈ ਰਹੇ ਨੇ ਕਿ ਕੈਪਿੰਗ ਲੱਗ ਗਈ, ਸਟੂਡੈਂਟਸ ਘੱਟ ਬਾਹਰ ਜਾਣਗੇ, ਪਰ ਇੱਕ ਗੱਲ ਬਹੁਤ ਸਾਫ਼ ਹੈ ਕਿ ਸਾਫ਼ ਸੁਥਰੇ ਪ੍ਰੋਫਾਈਲ ਵਾਲੇ, ਜਿਨ੍ਹਾਂ ਸਟੂਡੈਂਟਸ ਦੇ ਫੰਡ genuine ਨੇ, ਪ੍ਰੋਪਰ ਨੇ, ਜਿਨ੍ਹਾਂ ਦੀ ਐਜੂਕੇਸ਼ਨ ਸਟ੍ਰੀਮ ਲਾਈਨ ਹੈ, ਜਿਨ੍ਹਾਂ ਦਾ ਗੈਪ ਨਹੀਂ, ਜਿਨ੍ਹਾਂ ਦੇ documents genuine ਨੇ, ਉਹਨਾਂ ਸਾਰੇ ਸਟੂਡੈਂਟਸ ਦੇ ਲਈ ਖੁਸ਼ਖਬਰੀ ਇਹ ਹੈ ਕਿ ਹੁਣ Australia ਦੀਆਂ ਕੁਝ universities ਨੇ ਅਨਕੰਡੀਸ਼ਨਲ offer ਲੈਟਰਸ ਵੀ ਦੇਣੀਆਂ ਸਟਾਰਟ ਕਰਤੀਆਂ। ਇਹਦਾ ਮਤਲਬ ਹੈ ਕਿ ਸਾਡੇ ਪੰਜਾਬ, ਹਰਿਆਣਾ ਔਰ ਇੰਡੀਅਨ ਸਟੂਡੈਂਟਸ ਦੇ ਲਈ ਬਹੁਤ ਸਾਰੀਆਂ ਯੂਨੀਵਰਸਿਟੀਆਂ ਪੋਜ਼ਿਟਿਵ ਨੇ, ਕਿਉਂਕਿ ਅੱਜ ਕੱਲ੍ਹ ਸਾਡੇ genuine ਪ੍ਰੋਫਾਈਲਸ ਜਾ ਰਹੇ ਨੇ। ਚੰਗੀਆਂ ਕੰਪਨੀਆਂ ਤੋਂ ਜਦੋਂ ਸਟੂਡੈਂਟ ਆਪਣੀ ਫਾਈਲ ਲੌਜ ਕਰਦੇ ਨੇ, ਖਾਸ ਤੌਰ ਤੇ ਜਦੋਂ ਸਟੱਡੀ ਸਕੇਅਰ ਤੋਂ ਫਾਈਲ ਲੱਗਦੀ ਹੈ, ਤੇ ਉਹ ਕੋਈ ਵੀ ਫਰਜ਼ੀ ਡਾਕੂਮੈਂਟ ਨਹੀਂ ਲਾਉਂਦੇ। ਉਹਨਾਂ ਦਾ ਡਾਇਰੈਕਟ ਟਾਈ ਅਪ ਹੈ universities ਦੇ ਨਾਲ, ਅਨਕੰਡੀਸ਼ਨਲ offer Letter ਦਵਾ ਕੇ ਦਿੰਦੇ ਨੇ। ਸੋ ਇਸੇ ਕਰਕੇ ਕੈਨੇਡਾ ਦੇ ਲਈ ਵੀ ਅਗਰ ਐਡਾ ਨੁਕਸਾਨ ਹੋਇਆ ਹੈ, ਕਿਉਂਕਿ ਬਹੁਤ ਸਾਰੇ ਸਟੂਡੈਂਟ ਫੀਸ ਆਫਟਰ visa ਗਏ, ਗਲਤ ਤਰੀਕੇ ਨਾਲ LMIA ਲਏ ਤੇ ਉਹਨਾਂ ਨੂੰ ਨੁਕਸਾਨ ਝੱਲਣਾ ਪਿਆ। ਸੋ Australia 'ਚ genuine ਸਟੂਡੈਂਟ ਲਈ, genuine ਪ੍ਰੋਫਾਈਲ ਲਈ ਪੂਰਾ welcome ਹੈ ਔਰ ਧੜਾ ਧੜ ਨਵੰਬਰ ਇਨਟੇਕ ਦੇ ਵੀਜ਼ੇ ਆ ਰਹੇ ਨੇ। ਸੋ ਇਸ ਕਰਕੇ ਅੱਜ ਫਿਰ ਇੱਕ ਵਾਰੀ ਸਾਡੇ ਨਾਲ ਮਨਪ੍ਰੀਤ ਚੀਮਾ ਜੀ ਨੇ। ਚੀਮਾ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ। ਸੋ ਚੀਮਾ ਜੀ, ਅਨਕੰਡੀਸ਼ਨਲ offer ਲੈਟਰਸ ਵੀ ਆ ਰਹੀਆਂ ਨੇ। ਕਿਹੜੇ ਕੋਰਸਸ ਨੇ ਹੁਣ ਸਾਡੇ ਇੰਡੀਅਨ ਸਟੂਡੈਂਟਸ ਖਾਸ ਤੌਰ ਤੇ ਫੋਕਸ ਕਰਨ, ਫੰਡਸ ਨੂੰ ਕਿਵੇਂ ਮੈਨੇਜ ਕਰਨ, genuine documents ਦੇ ਨਾਲ ਆਪਣੀ ਫਾਈਲ ਲੌਜ ਕਰਨ? ਸੋ ਨਵੰਬਰ ਇਨਟੇਕ, ਹਾਲਾਂਕਿ ਜਨਵਰੀ ਇਨਟੇਕ 25 ਵੀ ਖੁੱਲ ਗਿਆ, ਉਹਦੇ 'ਚ ਤਾਂ ਮੈਡੀਕਲ ਵੀ ਖੁੱਲ ਗਿਆ। ਨਰਸਿੰਗ ਸਟੂਡੈਂਟ ਸਭ ਤੋਂ ਵੱਧ ਡਿਮਾਂਡ 'ਚ ਨੇ Australia ਦੇ ਵਿੱਚ, ਨਰਸਿੰਗ ਦੇ ਕੋਰਸਸ ਦੀ ਸਭ ਤੋਂ ਵੱਧ ਡਿਮਾਂਡ ਹੈ। ਸੋ ਤੁਸੀਂ ਨਰਸਿੰਗ ਦੇ ਲਈ ਵੀ ਅਪਲਾਈ ਕਰ ਸਕਦੇ ਹੋ। ਪਰ ਮੈਂ ਚਾਹੂੰਗਾ Australia ਦੀਆਂ ਸਥਿਤੀਆਂ, ਫੰਡਸ, ਅਨਕੰਡੀਸ਼ਨਲ offer Letter ਥੋੜਾ ਜਿਹਾ ਡਿਫਾਈਨ ਕਰੋ, ਐਕਸਪਲੇਨ ਕਰੋ ਸਟੂਡੈਂਟਸ ਨੂੰ।
ਜੁਲਾਈ ਇਨਟੇਕ ਬਹੁਤ ਅੱਛਾ ਗਿਆ। ਮੇਰੇ ਖਿਆਲ ਦੇ ਵਿੱਚ universities ਨੇ ਵੀ ਇੰਨਾ ਪੋਜ਼ਿਟਿਵ ਨਹੀਂ ਸੋਚਿਆ ਸੀਗਾ ਜਿੰਨਾ high commission ਨੇ ਉਸ ਇਨਟੇਕ ਨੂੰ ਪੋਜ਼ਿਟਿਵਲੀ ਲਿਆ। ਆਟੋ ਗ੍ਰਾਂਟ ਵੀਜ਼ਾਸ ਬਹੁਤ ਆਏ। That means ਕਿ high commission ਕਿਤੇ ਨਾ ਕਿਤੇ ਪੋਜ਼ਿਟਿਵ ਹੈ, ਉਹ ਚਾਹੁੰਦਾ ਕਿ ਇੰਟਰਨੈਸ਼ਨਲ ਸਟੂਡੈਂਟ ਸਾਡੇ ਕੰਟਰੀ ਦੇ ਵਿੱਚ ਆਉਣ। ਸੇਮ ਨਵੰਬਰ ਦੇ ਵਿੱਚ ਸੇਮ ਇਹੀ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਔਰ ਬਹੁਤ offer ਲੈਟਰਸ, ਜਿੱਦਾਂ ਤੁਸੀਂ ਦੱਸ ਹੀ ਦਿੱਤਾ ਕਿ ਅਨਕੰਡੀਸ਼ਨਲ offer ਲੈਟਰਸ ਆਉਣੀਆਂ ਸ਼ੁਰੂ ਹੋ ਗਈਆਂ। ਅਨਕੰਡੀਸ਼ਨਲ offer Letter ਬੇਸਿਕਲੀ ਹੁੰਦੀ ਹੈ ਕਿ ਜਦੋਂ ਸਾਨੂੰ university ਕਹਿੰਦੀ ਹੈ ਕਿ ਹੁਣ ਕੋਈ ਵੀ ਕੰਡੀਸ਼ਨ ਨਹੀਂ ਹੈ, ਤੁਸੀਂ ਬੱਚੇ ਦੀ ਫੀ ਪੇ ਕਰ ਸਕਦੇ ਹੋ। That means ਕਿ ਜਿਹੜੀ universities ਆ ਬਹੁਤ ਜ਼ਿਆਦਾ ਫਾਸਟ ਕੰਮ ਕਰ ਰਹੀਆਂ ਨੇ ਡਾਕੂਮੈਂਟੇਸ਼ਨ ਦੇ ਉੱਤੇ। ਉਹ ਵੀ ਇਹ ਚਾਹੁੰਦੇ ਆ ਕਿ ਬੱਚੇ ਦੀ ਜਿੰਨੀ ਜਲਦੀ ਆਪਾਂ ਪ੍ਰੋਸੈਸਿੰਗ ਨੂੰ ਫਾਸਟ ਕਰਾਂਗੇ, ਉਨੀ ਜਲਦੀ ਸਾਡੀਆਂ ਸੀਟਸ ਫਿਲ ਹੋਣਗੀਆਂ, ਉਨੀ ਜਲਦੀ ਬੱਚਾ high commission 'ਚ ਜਾ ਸਕੇਗਾ visa ਅਪਲਾਈ ਕਰਨ ਲਈ। ਕਿਉਂਕਿ ਮੈਂ ਦੱਸਦਾ ਕਿ ਹੁਣ high commission ਥੋੜ੍ਹਾ ਜਿਹਾ ਟਾਈਮ ਲੈ ਰਿਹਾ, ਕਿਉਂਕਿ ਦੇਖੋ Australia ਦੇ ਵਿੱਚ ਰਸ਼ ਵੱਧ ਰਿਹਾ, ਇਨ ਦਾ ਸੈਂਸ ਕਿ ਦੂਜੇ ਕੰਟਰੀਜ਼ ਨੂੰ ਦੇਖਦੇ ਹੋਏ ਜੇ ਕੈਨੇਡਾ ਦੇ ਵਿੱਚ ਥੋੜ੍ਹਾ ਡਿਪ ਗਿਆ ਤਾਂ Australia ਥੋੜ੍ਹਾ ਉੱਪਰ ਗਿਆ। ਜਿਹੜੇ ਬੱਚੇ ਪਹਿਲਾਂ ਕੈਨੇਡਾ ਵੱਲ ਮੂਵ ਕਰ ਰਹੇ ਸੀ, ਹੁਣ Australia ਵੱਲ ਜਾ ਰਹੇ ਆ। ਇਹੀ ਇੱਕ ਰੀਜ਼ਨ ਹੈ ਕਿ ਆਸਟ੍ਰੇਲੀਅਨ high commission ਨੂੰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ ਵੀਜ਼ਾਸ ਦੇਣ ਲਈ।
But the positive thing is ਕਿ ਵੀਜ਼ਾਸ ਆ ਰਹੇ ਹੈ, ਠੀਕ ਹੈ। ਤਾਂ universities ਨੂੰ ਵੀ ਹੁਣ ਪਤਾ ਹੈ ਕਿ high commission ਨੂੰ ਆਲਮੋਸਟ 30 45 ਡੇਜ਼ ਦੇ ਆਸ-ਪਾਸ visa ਦੇਣ ਨੂੰ ਲੱਗ ਰਿਹਾ, ਤਾਂ universities ਨੂੰ ਵੀ ਪਤਾ ਕਿ ਅਗਰ ਨਵੰਬਰ ਇਨਟੇਕ 'ਚ ਉਹਨਾਂ ਨੂੰ ਬੱਚਾ ਆਪਣੇ college ਦੇ ਵਿੱਚ ਚਾਹੀਦਾ, ਤਾਂ ਉਹਨਾਂ ਨੂੰ ਅਕਤੂਬਰ ਦੇ ਵਿੱਚ ਹਰ ਹਾਲ 'ਚ ਫਾਈਲ high commission 'ਚ ਬੱਚੇ ਨੂੰ ਲਾਣੀ ਪਏਗੀ। ਇਸ ਕਰਕੇ ਉਹ ਅਸੀਂ ਜਦੋਂ ਵੀ ਈਮੇਲ ਕਰਦੇ ਹਾਂ ਕਿ ਇੱਕ ਦੋ ਦੋ ਦਿਨ ਦੇ ਵਿੱਚ universities ਰਿਵਰਟ ਕਰ ਰਹੀਆਂ ਔਰ ਬਹੁਤ ਜ਼ਿਆਦਾ ਫਸੀ ਨਹੀਂ ਹੈ ਇਸ ਟਾਈਮ, ਬੜੇ ਈਜ਼ੀਲੀ ਡਾਕੂਮੈਂਟ ਨੂੰ ਉਹ ਕਲੀਅਰ ਕਰ ਰਹੇ ਹੈ। ਤਾਂ ਇਹ ਬਹੁਤ ਪਲੱਸ ਪੁਆਇੰਟ ਹੈ ਔਰ this is the right time to apply your application for November intake. ਸਾਡੇ ਕੋਲ ਤਾਂ ਜਨਵਰੀ ਦੀਆਂ ਵੀ ਨਰਸਿੰਗ ਦੀਆਂ ਅਨਕੰਡੀਸ਼ਨਲ offer Letter ਆਉਣੀਆਂ ਸ਼ੁਰੂ ਹੋ ਗਈਆਂ। ਅੱਜ ਹੀ ਸਾਡੇ ਇੱਕ ਸਟੂਡੈਂਟ ਦੀ offer Letter ਆਈ ਹੈ ਅਨਕੰਡੀਸ਼ਨਲ ਜਨਵਰੀ ਦੀ। That means high commission ਕਹਿ ਰਿਹਾ ਵੀ ਤੁਸੀਂ ਜਨਵਰੀ ਦੀ ਵੀ ਫੀਸ ਦੇ ਕੇ ਤੁਸੀਂ ਸਾਡੇ ਕੋਲ ਫਾਈਲ ਲਗਾ ਸਕਦੇ ਹੋ। ਪੂਰਾ ਜਨਵਰੀ ਇਨਟੇਕ ਇਸ ਟਾਈਮ ਓਪਨ ਹੈ। ਅਗਰ ਕੋਈ ਬੱਚਾ ਜਨਵਰੀ 'ਚ ਜਾਣਾ ਚਾਹੁੰਦਾ ਹੈ, ਚਾਹੇ ਉਹ ਕਾਮਰਸ ਬੈਕਗ੍ਰਾਉਂਡ ਨਾਲ ਰਿਲੇਟਡ ਹੈ, ਆਰਟਸ, ਨਾਨ ਮੈਡੀਕਲ, ਮੈਡੀਕਲ, ਜਨਵਰੀ ਇੱਕ ਵੱਡਾ ਇਨਟੇਕ ਹੈ। ਹਰ ਬੈਕਗ੍ਰਾਉਂਡ ਦੇ ਬੱਚੇ ਲਈ ਕੋਰਸਿਸ ਅਵੇਲੇਬਲ ਨੇ। ਸਾਰੀਆਂ universities ਦੇ ਵਿੱਚ ਇਸ ਟਾਈਮ ਸੀਟਸ ਪਈਆਂ ਹੋਈਆਂ। ਸਿਰਫ ਇੱਕ ਨਰਸਿੰਗ ਹੈ ਥੋੜ੍ਹਾ ਜਿਹਾ ਕੰਪੀਟੀਟਿਵ, ਜਿੱਥੇ ਸੀਟਸ ਖਤਮ ਹੁੰਦੀਆਂ ਜਾ ਰਹੀਆਂ ਬਹੁਤ ਜਲਦੀ, ਕਿਉਂਕਿ ਉਹਨਾਂ ਦਾ ਇਨਟੇਕ ਇੱਕ ਹੀ ਹੁੰਦਾ, ਬਟ ਹਜੇ ਵੀ ਸੀਟਸ ਅਵੇਲੇਬਲ ਹੈ। ਤੇ ਜੇ ਕੋਈ ਬੱਚਾ ਸਿੰਸੀਅਰ ਹੈ ਔਰ ਉਹ ਨਰਸਿੰਗ ਦੇ ਵਿੱਚ ਜਨਵਰੀ ਦੇ ਵਿੱਚ ਜਾਣਾ ਚਾਹੁੰਦਾ, ਉਹ ਤਾਂ ਅੱਜ ਹੀ ਬਿਨਾਂ ਟਾਈਮ ਵੇਸਟ ਕੀਤੇ ਆਪਣੀ ਐਪਲੀਕੇਸ਼ਨ ਲਗਾ ਦੇ। ਬਾਕੀ ਵੀ ਜਿੰਨੇ ਬੈਕਗ੍ਰਾਉਂਡ ਦੇ ਨਾਲ ਰਿਲੇਟਡ ਮਾਸਟਰਸ, ਬੈਚਲਰਸ ਦੇ ਵਿੱਚ ਬੱਚੇ ਅਪਲਾਈ ਕਰਨਾ ਚਾਹੁੰਦੇ, ਸਾਰੇ ਬੱਚੇ ਜਨਵਰੀ 'ਚ ਅਪਲਾਈ ਕਰ ਸਕਦੇ। ਮੈਂ ਦੱਸਿਆ ਕਿਉਂਕਿ universities ਨੂੰ ਵੀ ਇਸ ਚੀਜ਼ ਦੀ ਅਵੇਅਰਨੈਸ ਹੋ ਗਈ ਹੈ ਕਿ ਇੱਕ ਡੇਢ ਮਹੀਨਾ ਬੱਚੇ ਨੂੰ ਚਾਹੀਦਾ visa ਲਈ, ਤਾਂ universities ਨੇ ਆਪਣੀ ਪ੍ਰੋਸੈਸਿੰਗ ਬਹੁਤ ਘਟਾਤੀ ਹੈ। ਈਵਨ ਕਿ ਕੁਝ universities ਸਾਨੂੰ 24 ਘੰਟੇ 'ਚ offer ਲੈਟਰਸ ਦੇ ਰਹੀਆਂ। ਕੁਝ ਐਪਲੀਕੇਸ਼ਨਸ ਅਸੀਂ, ਚਲੋ ਅਗਰ ਮੈਂ Australia ਤੋਂ ਹਟ ਕੇ ਵੀ ਇੱਕ ਮੈਂ ਐਗਜ਼ਾਮਪਲ ਦਿੰਦਾ, ਵੈਸੇ Australia ਦੇ ਵੀ ਸਾਡੀ ਲੈਟਰੋਬ ਵਗੈਰਾ ਦੀ 24 ਘੰਟੇ 'ਚ offer Letter ਆ ਜਾਂਦੀ ਹੈ, ਬਟ ਕੱਲ੍ਹ ਅਸੀਂ ਜਰਮਨੀ ਦੀਆਂ ਕੱਲ੍ਹ ਸ਼ਾਮੀ 6 ਵਜੇ ਅਸੀਂ ਐਪਲੀਕੇਸ਼ਨਾਂ ਕਈ ਕਰਕੇ ਗਏ ਔਰ ਸਵੇਰੇ ਆਫਿਸ ਆਉਣ ਜਦੋਂ ਅਸੀਂ ਆਏ, ਉਦੋਂ ਸਾਡੇ ਕੋਲ ਅਨਕੰਡੀਸ਼ਨਲ ਆਫਰਸ ਵਿਦ ਸਕਾਲਰਸ਼ਿਪ ਆਈਆਂ ਹੋਈਆਂ ਸੀਗੀਆਂ। That means Har country the universities ਜਿਹੜੀਆਂ ਨੇ, ਉਹ ਥੋੜ੍ਹੀਆਂ ਜਿਹੀਆਂ ਫਾਸਟ ਹੋ ਗਈਆਂ। ਹਰ ਕਿਸੇ ਨੂੰ ਬੱਚੇ ਇਸ ਟਾਈਮ ਚਾਹੀਦੇ ਆ। ਹਰ ਕੋਈ ਕਿਸੇ ਨੂੰ ਪਤਾ ਹੈ ਕਿ ਅਗਰ ਦੂਸਰੇ ਕੰਟਰੀ ਨੀਚੇ ਗਏ ਆ ਤਾਂ ਉਹ ਬੈਨੀਫਿਟ ਲੈਣਾ ਚਾਹੁੰਦੇ ਉਸ ਚੀਜ਼ ਦਾ। Australia ਵੀ ਥੋੜ੍ਹਾ ਰਿਲੈਕਸ ਔਰ ਥੋੜ੍ਹਾ ਜਿਹਾ ਹੁਣ ਜਿਹੜਾ ਪਹਿਲਾਂ ਬਹੁਤ ਰਿਜਿਡ ਹੋ ਕੇ ਚੱਲ ਰਿਹਾ ਸੀ ਕਿ ਮੈਨੂੰ ਪੰਜਾਬ ਹਰਿਆਣਾ ਤੋਂ ਨਹੀਂ, ਸਾਨੂੰ ਐਪਲੀਕੇਸ਼ਨਾਂ ਚਾਹੀਦੀਆਂ, ਉਹ universities ਨੇ ਵੀ ਐਪਲੀਕੇਸ਼ਨਸ ਐਕਸੈਪਟ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਮੈਨੂੰ ਲੱਗਦਾ this is the time, right time, ਜਿਹੜਾ ਅਸੀਂ ਪਹਿਲਾਂ ਹੀ ਸੋਚ ਰਹੇ ਸੀ ਕਿ this is not the right time, but ਮੈਂ ਕਹਿੰਦਾ this is the time ਜਦੋਂ ਤੁਸੀਂ ਆਪਣਾ ਹੁਣ visa ਈਜ਼ੀਲੀ ਲੈ ਸਕਦੇ ਹੋ। ਲੋਕਾਂ ਦੇ ਗੱਲਾਂ ਦੇ ਉੱਪਰ ਨਾ ਜਾਓ ਜੀ Australia ਬਹੁਤ ਸਟ੍ਰਿਕਟ ਹੋ ਗਿਆ, ਵੀਜ਼ਾਸ ਨਹੀਂ ਆ ਰਹੇ ਜਾਂ 10%, ਮੈਨੂੰ ਕੱਲ੍ਹ ਕੋਈ ਕਹਿੰਦਾ ਜੀ 10% ਵੀਜ਼ਾਸ। ਸਾਡਾ ਆਪਣਾ ਸਕਸੈਸ ਰੇਟ ਮੋਰ ਦੈਨ 95% ਚੱਲ ਰਿਹਾ। ਮੈਨੂੰ ਨਹੀਂ ਪਤਾ ਕਿ ਕੌਣ ਕਹਿ ਰਿਹਾ 10% ਵੀਜ਼ਾਸ ਹੀ Australia ਦੇ ਰਿਹਾ, ਬਟ Australia 95% ਤੋਂ ਉੱਪਰ ਵੀਜ਼ਾਸ ਚੱਲ ਰਹੇ ਇਸ time.
Thank you so much. ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਮਨਪ੍ਰੀਤ ਚੀਮਾ ਜੀ ਨੇ ਔਰ ਤੁਰੰਤ ਇਸ ਨੰਬਰ ਤੇ ਸਟੂਡੈਂਟਸ ਫੋਨ ਕਰਨ, ਮਨਪ੍ਰੀਤ ਜੀ ਨੂੰ ਮਿਲੋ, ਅਨੀਤਾ ਮੈਡਮ ਨੂੰ ਮਿਲੋ, ਪਰਸਨਲੀ ਮਿਲੋ ਜਾਂ ਇੰਡੀਆ ਦੇ ਕਿਸੇ ਵੀ ਹਿੱਸੇ ਤੋਂ ਤੁਸੀਂ ਟੈਲੀਫੋਨ ਦੇ ਜ਼ਰੀਏ ਜ਼ੂਮ ਸੈਸ਼ਨ ਲਓ। ਪ੍ਰੋਪਰ ਕਲੈਰਿਟੀ ਲੈ ਕੇ ਤੁਰੰਤ ਅਪਲਾਈ ਕਰੋ, ਕਿਉਂਕਿ Australia 'ਚ ਸਟੱਡੀ ਸਕੇਅਰ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ ਔਰ ਪਿਛਲੇ ਕੁਝ ਸਮੇਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆਟੋ ਗ੍ਰਾਂਟ visa ਵੀ ਸਟੱਡੀ ਸਕੇਅਰ ਦੇ ਮਿਲੇ ਨੇ, ਕਿਉਂਕਿ ਫਾਈਲ ਸਾਫ਼ ਸੁਥਰੀ ਲੌਜ ਕਰਦੇ ਨੇ ਔਰ documents genuine ਔਰ ਪੂਰੀ ਕਲੈਰਿਟੀ ਦੇ ਨਾਲ university ਨੂੰ ਸਾਰੀ ਗੱਲ ਦੀ ਜਾਣਕਾਰੀ ਦਿੰਦੇ ਨੇ। ਇਹੀ ਕਾਰਨ ਹੈ ਕਿ high commission ਵੀ ਆਟੋ ਗ੍ਰਾਂਟ visa ਜਾਰੀ ਕਰਦਾ ਹੈ। So thank you so much. ਇਸ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਧੰਨਵਾਦ।